Baba Farid University of Health Sciences Faridkot ਨੇ ਅੱਜ ਆਪਣੀ ਪਹਿਲੀ ਵਾਈਸ ਚਾਂਸਲਰਾਂ ਦੀ ਗਰੁੱਪ ਮੀਟਿੰਗ ਦੀ ਮੇਜ਼ਬਾਨੀ ਕੀਤੀ। ਇਹ meeting Vice Chancellor Professor Doctor Rajiv Sood ਦੀ ਅਗਵਾਈ ਹੇਠ ਕੀਤੀ ਗਈ। ਇਸ ਦਾ ਉਦੇਸ਼ ਅਕਾਦਮਿਕ ਐਕਸੀਲੈਂਸ, ਗਿਆਨ ਸਾਂਝ ਅਤੇ ਵਿਸ਼ਵ ਵਿੱਦਿਆ ਲਈ ਸਹਿਯੋਗ ਨੂੰ ਹੋਰ ਮਜ਼ਬੂਤ ਕਰਨਾ ਸੀ। ਇਹ ਸੰਮੇਲਨ ਪਿਛਲੇ ਸਾਲ ਅਕਤੂਬਰ ਵਿੱਚ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਪ੍ਰਧਾਨਗੀ ਹੇਠ ਹੋਈ ਵਾਈਸ ਚਾਂਸਲਰਾਂ ਦੀ ਕਾਨਫਰੰਸ ਤੋਂ ਬਾਅਦ ਸ਼ੁਰੂ ਕੀਤੀ ਗਈ ਇੱਕ ਵਿਆਪਕ ਪਹਿਲਕਦਮੀ ਦਾ ਹਿੱਸਾ ਹੈ। ਇਹ ਪਹਿਲਕਦਮੀ ਪੰਜਾਬ ਦੀਆਂ ਯੂਨੀਵਰਸਿਟੀਆਂ ਵਿੱਚ ਨਜ਼ਦੀਕੀ ਸਹਿਯੋਗ, ਅਕਾਦਮਿਕ ਤਾਲਮੇਲ ਅਤੇ ਵਧੀਆ ਅਭਿਆਸਾਂ ਦੇ ਆਦਾਨ ਪ੍ਰਦਾਨ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਕਰਦੀ ਹੈ। ਪੰਜਾਬ ਦੇ ਰਾਜਪਾਲ ਨੇ ਸੰਸਥਾਵਾਂ ਨੂੰ ਪੈਨਲਾਂ ਵਿੱਚ ਵੰਡਿਆ ਹੈ, ਜਿਸ ਵਿੱਚ ਆਪਸੀ ਦੌਰੇ ਕਰਨ, ਮੁੱਖ ਨਿਰੀਖਣਾਂ ਅਤੇ ਸਹਿਯੋਗੀ ਮੌਕਿਆਂ ਦੀ ਰੂਪਰੇਖਾ ਦੇਣ ਵਾਲੀਆਂ ਸੰਯੁਕਤ ਰਿਪੋਰਟਾਂ ਪੇਸ਼ ਕਰਨ ਦਾ ਆਦੇਸ਼ ਹੈ।
ਸੀਰੀਜ਼ ਆਫ ਮੀਟਿੰਗਸ ਚੱਲ ਰਿਹਾ ਹੈ। ਇਹ ਰਾਜ ਭਵਨ ਜਿਹੜਾ ਹੈ, ਸਾਡੇ ਮਾਨਯੋਗ ਰਾਜਪਾਲ ਜੀ ਹੈ, ਉਹਨਾਂ ਦੀ ਪਹਿਲ ਉੱਤੇ ਸਾਰਾ ਤੇ ਸਾਡੇ ਚੀਫ ਮਿਨਿਸਟਰ ਭਗਵੰਤ ਮਾਨ ਜੀ ਦੀ ਪਹਿਲ ਉੱਤੇ ਇਹ ਪੂਰੇ ਪਾਰਟਨਰਸ਼ਿਪ ਦਾ ਪ੍ਰੋਗਰਾਮ ਚੱਲ ਰਿਹਾ ਹੈ। ਨਿਊ ਐਜੂਕੇਸ਼ਨ ਪਾਲਿਸੀ ਹੈ, ਇਹਦੇ ਵਿੱਚ ਤਿੰਨ ਐਸਪੈਕਟ ਹੁੰਦੇ, ਐਜੂਕੇਸ਼ਨ, ਰਿਸਰਚ ਤੇ ਪਾਰਟਨਰਸ਼ਿਪ।
ਅੱਜ ਅਸੀਂ ਇੱਕ MOU sign ਕੀਤਾ ਵੀ ਅਸੀਂ ਇੱਕ ਦੂਜੇ ਦੀ ਰਿਸਰਚ ਦੇ ਵਿੱਚ ਕੋਲੈਬੋਰੇਸ਼ਨ ਕਰਾਂਗੇ। ਜਿਹੜੀਆਂ ਫੈਸਿਲਿਟੀਆਂ ਸਾਡੇ ਕੋਲ ਹੈਗੀਆਂ ਇਸ ਯੂਨੀਵਰਸਿਟੀ ਦੇ ਵਿੱਚ, ਇਹ ਯੂਜ਼ ਕਰ ਸਕਦੇ ਆ, ਉਹਨਾਂ ਦੇ ਸਟੂਡੈਂਟਸ ਆਪਸ ਐਕਸਚੇਂਜ ਹੋਊਗਾ, ਰਲ ਕੇ ਇੱਕ ਜੁਆਇੰਟ ਪ੍ਰੋਗਰਾਮ ਬਣਾਵਾਂਗੇ। ਇਸ ਤਰ੍ਹਾਂ ਬਾਕੀ ਯੂਨੀਵਰਸਿਟੀਆਂ ਦੇ ਨਾਲ ਵੀ ਇਹ ਗੱਲਬਾਤ ਹੋਈ ਵੀ ਜਿੰਨੀਆਂ ਵੀ ਉਹਨਾਂ ਕੋਲ ਰਿਸਰਚ ਦੀਆਂ ਜਾਂ ਫੈਸਿਲਿਟੀਜ਼ ਨੇ, ਉਹਨੂੰ ਡੁਪਲੀਕੇਟ ਕਰਨ ਦੀ ਬਜਾਏ ਇੱਕ ਦੂਜੇ ਨਾਲ ਸਾਂਝੀਆਂ ਕਰਾਂਗੇ ਤੇ ਇੱਕ ਸਟੂਡੈਂਟਸ ਦੇ ਵਿੱਚ ਜਾਂ ਰਿਸਰਚ ਦੇ ਵਿੱਚ ਆਪਾਂ ਬਹੁਤ ਇਸ ਚੀਜ਼ ਦਾ ਪੰਜਾਬ ਦੇ ਵਿੱਚ ਆਪਾਂ ਕਾਫੀ ਤਰੱਕੀ ਕਰ ਸਕਦੇ ਹਾਂ ਕਾਫੀ।